ਤਾਂ ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਵੇਖ ਸਕਦੇ ਹੋ, ਚੜ੍ਹਦੀ ਸਵੇਰ ਹੀ ਵਰਦੇ ਮੀਂਹ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਇੱਕ ਵੱਡਾ ਐਨਕਾਊਂਟਰ ਕੀਤਾ ਗਿਆ ਹੈ। ਔਰ ਜੀ ਹਾਂ, ਦੱਸ ਦਈਏ ਕਿ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਹੋਇਆ ਸੀ ਔਰ ਨਾਕੇ ਦੇ ਉੱਤੇ ਇੱਕ ਸ਼ੱਕੀ ਨੌਜਵਾਨ ਨੂੰ ਜਦ ਪੁਲਿਸ ਦੇ ਵੱਲੋਂ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ ਤਾਂ ਉਹ ਰੁਕਦਾ ਨਹੀਂ ਔਰ ਪੁਲਿਸ ਦੇ ਉੱਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੰਦਾ ਹੈ, ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦਾ ਹੈ, ਜਿਸ ਤੋਂ ਬਾਅਦ ਉੱਥੋਂ ਭੱਜ ਜਾਂਦਾ ਹੈ। ਤਾਂ ਪੁਲਿਸ ਦੇ ਵੱਲੋਂ ਲਗਾਤਾਰ ਇਸ ਦਾ ਪਿੱਛਾ ਕੀਤਾ ਜਾਂਦਾ ਹੈ ਔਰ ਇਸ ਦਾ ਐਨਕਾਊਂਟਰ ਕਰ ਦਿੱਤਾ ਜਾਂਦਾ ਹੈ ਤੇ ਜਵਾਬੀ ਕਾਰਵਾਈ ਦੇ ਵਿੱਚ ਇਸ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ ਤਾਂ ਇਸ ਨੂੰ ਮੌਕੇ ਦੇ ਉੱਤੇ ਕਾਬੂ ਵੀ ਕਰ ਲਿਆ ਗਿਆ ਔਰ ਇਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਇਸ ਦਾ ਇਲਾਜ ਚੱਲ ਰਿਹਾ। ਤਾਂ ਵੇਖ ਸਕਦੇ ਹੋ, ਸਵੇਰੇ ਜਦੋਂ ਮੀਂਹ ਪੈ ਰਿਹਾ ਸੀ, ਇਸੇ ਦੌਰਾਨ ਪੁਲਿਸ ਦੇ ਵੱਲੋਂ ਨਾਕਾ ਜਿਹੜਾ ਉਹ ਲਗਾਇਆ ਹੋਇਆ ਸੀ, ਲੇਕਿਨ ਇੱਕ ਸ਼ੱਕੀ ਨੌਜਵਾਨ ਨੂੰ ਜਦੋਂ ਪੁਲਿਸ ਦੇ ਵੱਲੋਂ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ ਤਾਂ ਉਸ ਦੇ ਵੱਲੋਂ ਭੱਜਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਲਗਾਤਾਰ ਇਸ ਦਾ ਪਿੱਛਾ ਕੀਤਾ ਜਾਂਦਾ ਹੈ ਔਰ ਜਦ ਇਸ ਦੇ ਵੱਲੋਂ ਪੁਲਿਸ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ ਤੇ ਜਵਾਬੀ ਕਾਰਵਾਈ ਦੇ ਵਿੱਚ ਜਦੋਂ ਪੁਲਿਸ ਇਸ ਦਾ ਐਨਕਾਊਂਟਰ ਕਰ ਦਿੰਦੀ ਹੈ ਤੇ ਨਾਲ ਇਸ ਨੂੰ ਕਾਬੂ ਵੀ ਜਿਹੜਾ ਹੈ ਉਹ ਕਰ ਲੈਂਦੀ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਬੀਤੇ ਦਿਨ ਇਸ ਸ਼ਖਸ ਦੇ ਵੱਲੋਂ ਪਹਿਲਾਂ ਵੀ ਇੱਕ ਦੁਕਾਨ ਦੇ ਉੱਤੇ ਫਿਰੌਤੀ ਨੂੰ ਲੈ ਕੇ ਗੋਲੀਆਂ ਚਲਾਈਆਂ ਗਈਆਂ ਸੀ ਔਰ ਉਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਔਰ ਉਹ ਵਾਰਦਾਤ ਕਰਨ ਤੋਂ ਬਾਅਦ ਲਗਾਤਾਰ ਹੀ ਇਹ ਫਰਾਰ ਹੋ ਗਿਆ ਸੀ। ਤਾਂ ਪੁਲਿਸ ਦੇ ਵੱਲੋਂ ਇਸ ਦੀ ਭਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ, ਪੁਲਿਸ ਇਸ ਨੂੰ ਥਾਂ-ਥਾਂ ਦੇ ਉੱਤੇ ਲੱਭਦੀ ਫਿਰਦੀ ਸੀ। ਤਾਂ ਦੱਸ ਦਈਏ ਕਿ ਖਬਰ ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਇੱਕ ਪਾਸੇ ਮੀਂਹ ਜਿਹੜਾ ਉਹ ਪੈ ਰਿਹਾ ਸੀ ਔਰ ਵਰਦੇ ਮੀਂਹ ਦੇ ਵਿੱਚ ਪੁਲਿਸ ਦੇ ਵੱਲੋਂ ਇੱਕ ਵੱਡਾ ਐਨਕਾਊਂਟਰ ਜਿਹੜਾ ਉਹ ਕੀਤਾ ਗਿਆ ਹੈ ਔਰ ਇਸ ਦੇ ਵੱਲੋਂ ਪਹਿਲਾਂ ਇੱਕ ਵਪਾਰੀ ਦੀ ਦੁਕਾਨ ਦੇ ਉੱਤੇ ਜਿਹੜਾ ਗੋਲੀਆਂ ਚਲਾਈਆਂ ਗਈਆਂ ਸੀ, ਫਾਇਰਿੰਗ ਕੀਤੀ ਗਈ ਸੀ। ਤਾਂ ਕਿਸ ਦੇ ਇਸ਼ਾਰੇ ਦੇ ਉੱਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਕਿਸ ਦੇ ਕਹਿਣ ਦੇ ਉੱਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਇਸ ਦੇ ਲਈ ਹੁਣ ਪੁਲਿਸ ਦੇ ਵੱਲੋਂ ਪੁੱਛਗਿੱਛ ਜਿਹੜੀ ਆ ਉਹ ਕੀਤੀ ਜਾਵੇਗੀ। ਤਾਂ ਵੇਖ ਸਕਦੇ ਹੋ, ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਪੁਲਿਸ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਆ, ਪਰ ਨਾਲ ਦੇ ਨਾਲ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਚੜ੍ਹਦੀ ਸਵੇਰ ਦੀਆਂ ਨੇ, ਜਿੱਥੇ ਇੱਕ ਪਾਸੇ ਮੀਂਹ ਪੈ ਰਿਹਾ ਸੀ, ਇਸੇ ਦੌਰਾਨ ਮੋਟਰਸਾਈਕਲ ਤੇ ਸਵਾਰ ਵਿਅਕਤੀ ਨੂੰ ਰੋਕਣ ਦਾ ਇਸ਼ਾਰਾ ਜਦ ਪੁਲਿਸ ਦੇ ਵੱਲੋਂ ਕੀਤਾ ਜਾਂਦਾ ਹੈ ਤਾਂ ਰੁਕਦਾ ਨਹੀਂ ਔਰ ਪੁਲਿਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਨੇ, ਪੁਲਿਸ ਦੇ ਉੱਤੇ ਫਾਇਰ ਕੀਤੇ ਨੇ। ਤੇ ਜਿਸ ਤੋਂ ਬਾਅਦ ਪੁਲਿਸ ਨੇ ਜਦ ਜਵਾਬੀ ਕਾਰਵਾਈ ਕੀਤੀ, ਪੁਲਿਸ ਨੇ ਜਦੋਂ ਗੋਲੀ ਚਲਾਈ ਤਾਂ ਜਾ ਕੇ ਬਦਮਾਸ਼ ਦੇ ਪੈਰ ਦੇ ਵਿੱਚ ਲੱਗਦੀ ਔਰ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਤਾਂ ਦੱਸ ਦਈਏ ਕਿ ਇੱਕ ਫਿਰੌਤੀ ਮੰਗਣ ਵਾਲੇ, ਰੰਗਦਾਰੀ ਮੰਗਣ ਵਾਲੇ ਬਦਮਾਸ਼ ਦਾ ਪੁਲਿਸ ਦੇ ਵੱਲੋਂ ਜਿਹੜਾ ਐਨਕਾਊਂਟਰ ਕਰ ਦਿੱਤਾ ਗਿਆ ਹੈ।
ਜਿੱਦਾਂ ਕਿ ਤੁਹਾਨੂੰ ਪਤਾ ਹੈ, ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਸੇਫਟੀ ਐਂਡ ਸਿਕਿਉਰਿਟੀ ਲਈ ਜਿਹੜਾ ਹੈਗਾ ਪੂਰੀ ਏਰੀਆ ਡੋਮੀਨੇਸ਼ਨ ਕੀ ਜਾ ਰਹੀ ਹੈ। ਸਾਨੂੰ ਇੱਕ ਇਨਪੁਟ ਆਇਆ ਸੀਗਾ ਕਿ ਅ, ਕੋਈ ਅਨਆਇਡੈਂਟੀਫਾਈਡ ਜਿਹੜਾ ਪਰਸਨ ਹੈ, ਉਹ ਕੋਈ ਵਾਰਦਾਤ ਕਰ ਸਕਦਾ ਹੈਗਾ। ਸੋ ਇਸ ਤੇ ਅਸੀਂ ਜਿਹੜਾ ਹੈਗਾ ਸਪੈਸੀਫਿਕ ਨਾਕੇਬੰਦੀ ਅਰਲੀ ਮਾਰਨਿੰਗ 'ਚ ਕੀਤੀ। ਤੁਹਾਨੂੰ ਪਤਾ ਹੈਗਾ, ਇਸ ਤੋਂ ਪਹਿਲਾਂ ਵੀ ਸਾਢੇ ਨੌ ਵਜੇ ਅਰਲੀ ਮਾਰਨਿੰਗ 'ਚ ਇੱਕ ਵਾਰਦਾਤ ਹੋ ਚੁੱਕੀ। ਜਦੋਂ ਅਸੀਂ ਮਾਰਨਿੰਗ ਦੇ ਵਿੱਚ ਨਾਕਾ ਲਾਇਆ ਤਾਂ ਅ, ਸਾਡੇ ਐਸਐਚਓ ਸਿਟੀ ਕਵਾਲਾ ਬਾਈਪਾਸ ਤੇ ਨਾਕੇ ਤੇ ਸੀ ਐਂਡ ਉਹਨਾਂ ਨੇ ਜਦੋਂ ਅ, ਉਹਨੂੰ ਇੱਕ Pulsar bike without number plate and face ਢੱਕਿਆ ਹੋਇਆ ਸੀਗਾ ਐਂਡ ਜਦੋਂ ਉਹਨੂੰ ਰੋਕਿਆ, ਇਹਨੇ ਭਜਾਇਆ। ਇਹ ਦੌੜ ਕੇ ਆ ਜਿਹੜਾ ਤੁਹਾਡੇ ਅ, ਸਾਰੇ ਜਿਹੜੇ ਹੈਗੇ ਆਲੇ ਦੁਆਲੇ ਪਿੰਡਾਂ 'ਚ ਘੁੰਮ ਕੇ ਜਦੋਂ ਇੱਧਰ ਆਇਆ ਤਾਂ ਅਮ, ਇੱਥੇ ਆ ਜਿਹੜਾ ਹੈਗਾ ਸਾਡੀ ਦੂਸਰੀ ਪਾਰਟੀ ਵੀ ਚੇਂਜ ਕਰਕੇ ਵੀ ਆ ਗਈ ਸੀ। ਇੱਥੇ ਆ ਆ ਕੇ ਇਹਨੇ ਜਿਹੜਾ ਹੈਗਾ ਅ, ਜਿਹੜੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ। ਅਸੀਂ ਇਹਨਾਂ ਨੂੰ ਵਾਰਨ ਕੀਤਾ, ਬੜਾ ਮੰਨਿਆ ਨਹੀਂ, ਤਾਂ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਹੈ ਪੁਲਿਸ ਪਾਰਟੀ ਨੇ ਵੀ ਅ, ਜਿਹੜਾ ਫਾਇਰ ਕੀਤਾ ਤੇ ਇਹਦੇ ਲਗ ਸ਼ਾਟ ਜਿਹੜੀ ਇੰਜਰੀ ਹੋਈ ਹੈ। ਆ ਜਿਹੜਾ ਬੰਦਾ ਹੈ, ਅਸੀਂ ਇਹਨੂੰ ਹਸਪੀਟਲ ਦਾਖਲ ਕਰਾਤਾ ਹੈਗਾ। ਜਿਹੜਾ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਜਿਹੜਾ ਪਾਇਆ, ਅਸੀਂ ਉਹਨੂੰ ਪੁੱਛਿਆ ਕਿ ਵੀ ਬੰਦਾ ਕੌਣ ਹੈ, ਤਾਂ ਇਹਨੇ ਆਪਣਾ ਨਾਮ ਰਾਹੁਲ ਗਿੱਲ ਦੱਸਿਆ ਹੈਗਾ। ਐਂਡ ਇਸ ਇਹੀ ਬੰਦੇ ਨੇ ਇੱਕ ਇੱਕ ਹੋਰ ਵਾਰਦਾਤ ਜਿਹੜੀ ਹੈਗੀ ਅੱਜ ਅੰਜਾਮ ਦੇਣੀ ਸੀ, ਤੋ ਅਸੀਂ ਮੇਜਰ ਜਿਹੜੀ ਵਾਰਦਾਤ ਹੈ ਉਹਨੂੰ ਜਿਹੜਾ ਹੈਗਾ ਪ੍ਰੀਵੈਂਟ ਕਰ ਲਿਆ ਹੈਗਾ। ਐਂਡ ਲੈਟਰ ਆ ਵੀ ਆਇਡੈਂਟੀਫਾਈ ਹੋਇਆ ਕਿ ਜਿਹੜਾ ਆ ਬੰਦਾ ਹੈਗਾ ਆ, ਜਿਹੜੀ ਸਤਾਰਾਂ ਤਾਰੀਖ ਨੂੰ ਜੋ ਪੰਜਾਬ ਵਾਚ ਕੰਪਨੀ ਦੇ ਜਿਸੇ ਗੋਲੀ ਚੱਲੀ ਹੈ, ਉਸ ਵਾਰਦਾਤ ਤੇ ਵੀ ਇਹ ਬੰਦਾ ਸ਼ਾਮਿਲ ਸੀ। ਬਾਕੀ ਅ, ਹਾਂਜੀ, ਇਹਦੇ ਲੈਗ ਲੈਗ ਤੇ ਗੋਲੀ ਲੱਗੀ
ਕਿੱਥੇ ਗੋਲੀ ਵੱਜੀ ਇਹਦੇ? ਕਿੱਥੇ ਗੋਲੀ ਵੱਜੀ ਹੈ?
ਸ਼ਾਮਲ ਸੀ ਜਾਂ ਇਹਨੇ ਗੋਲੀ ਚਲਾਈ ਸੀ?
ਜੀ। ਇਹਨੇ ਇਹਨੇ ਅ, ਜੋ ਪ੍ਰਾਈਮਾ ਫਸਾਈ ਅਸੀਂ ਜਿਹੜਾ ਹੈਗਾ ਅਨ- ਹੁਣ ਤੱਕ ਅਸੀਂ ਪੂਰਾ ਇਹਨਾਂ ਨੂੰ ਇੰਟਰੋਗੇਟ ਨਹੀਂ ਕਰ ਪਾਇਆ, ਬਟ ਜਿੰਨਾ ਕਿ ਅਸੀਂ ਹਸਪੀਟਲ ਲੈ ਜਾਂਦੇ ਹੋਏ ਪੁੱਛਿਆ ਹੈਗਾ, ਉਹਨਾਂ ਨੇ ਇਹੀ ਦੱਸਿਆ ਕਿ ਵੀ ਆ ਇਨਵੋਲਵ ਸੀ ਉਹਦੇ ਚ। ਬਾਕੀ
ਕਿੰਨੀਆਂ ਕਿੰਨੀਆਂ
ਹਥਿਆਰ ਕਿਹੜੇ ਕਿਹੜੇ ਬਰਾਮਦ ਹੋਏ ਆ?
ਕਿਹੜੇ ਹਥਿਆਰ
ਗੋਲੀਆਂ ਚੱਲੀਆਂ ਸਰ?
ਜਿਹੜੇ ਇੱਕ ਪਿਸਟਲ ਹੈ ਉਹ ਰਿਕਵਰ ਹੋਇਆ ਸੀ।
ਕਿਹੜਾ ਪਿਸਟਲ ਹੈ?
ਸਰ, ਦੂਸਰਾ ਜਿਹੜਾ ਦੂਸਰਾ ਆਦਮੀ ਉਹਦੇ ਨਾਲ ਦੋ ਦੋ ਜਣੇ ਸੀ ਨਾ ਸਰ?
ਕਿੰਨੀਆਂ ਗੋਲੀਆਂ ਚੱਲੀਆਂ ਸਰ?
ਨਹੀਂ, ਉਹ ਉਹ ਸਾਰੀ ਚੀਜ਼ਾਂ ਅਸੀਂ ਚੈੱਕ ਕਰ ਰਹੇ ਹੈਗੇ ਫਿਲਹਾਲ ਫਿਲਹਾਲ
ਫਿਲਹਾਲ ਇੱਕ ਹੀ ਹੈ ਸਰ।
ਸਰ, ਐਨਕਾਊਂਟਰ ਵਾਲੀ ਕਿਹੜੀ ਲੋਕੇਸ਼ਨ ਹੈ ਜੀ ਇਹ?
ਹਾਂਜੀ ਹਾਂਜੀ
ਐਨਕਾਊਂਟਰ ਜਿੱਥੇ ਹੋਇਆ, ਕਿਹੜੀ ਲੋਕੇਸ਼ਨ ਹੈ?
ਲੋਕੇਸ਼ਨ ਲੋਕੇਸ਼ਨ ਕਿਹੜੀ ਹੈ?
ਦੇਖੋ ਅ, ਦੇਖੋ ਆ ਜਿਹੜੀ ਹੈਗੀ ਅ, ਜਿਹੜਾ ਬੱਬਰੀ ਪਿੰਡ ਦੇ ਨੇੜੇ ਆ ਜਿਹੜਾ ਹੈਗਾ ਅ, ਨਾਲਾ ਹੈਗਾ, ਇਹਦੇ ਇਹਦੇ ਨੇੜੇ ਥਾਣਾ ਪੀਐਸ ਦਾ ਹੈ।
ਥਾਣਾ ਸਦਰ ਦਾ ਇਲਾਕਾ। ਦੱਸਿਆ ਜੀ ਵਾਈਪਰ, ਦੱਸਿਆ ਨੇ ਵਾਈਪਰ ਕਿੱਥੋਂ ਲਿਆਂਦਾ ਸੀ ਜਾਂ ਕਿਤੇ ਵਾਈਪਰ ਜਿਹੜਾ ਇਹਦੇ ਕੋਲ ਮਿਲਿਆ?
ਹਾਂਜੀ, ਦੇਖੋ ਉਹ ਸਾਰੀ ਚੀਜ਼ਾਂ ਇੰਟਰੋਗੇਸ਼ਨ ਐਂਡ ਇਨਵੈਸਟੀਗੇਸ਼ਨ the part ਹੈਗਾ। ਇੱਕ ਵਾਰ ਤੋਂ ਸਾਡਾ ਜਿਹੜਾ ਇਹੋ ਜਿਹੇ ਇਨਸੀਡੈਂਟ ਚ ਪ੍ਰਾਇਮਰੀ ਹੁੰਦਾ ਕਿ ਅਸੀਂ ਇਹਨਾਂ ਨੂੰ ਛੇਤੀ ਤੋਂ ਛੇਤੀ ਹਸਪੀਟਲ ਜਿਹੜਾ ਹੈਗਾ ਉਹ ਭਰਤੀ ਕਰਾਈਏ।
ਪੁਲਿਸ ਪਾਰਟੀ ਦੇ ਕਿੰਨੇ ਫਾਇਰ ਕੀਤੇ ਨੇ ਜਾਂ ਗੱਡੀ
ਸਰ, ਕਿਸੇ ਦੇ ਪੁਲਿਸ ਪਾਰਟੀ ਦੀ ਤਾਂ ਨਹੀਂ ਲੱਗੀ ਜੀ?
ਨਹੀਂ ਨਹੀਂ ਜੀ, ਅ, ਪੁਲਿਸ ਪਾਰਟੀ ਦੇ ਅਵਰਟ ਹੋ ਗਿਆ ਕਿਉਂਕਿ ਤੁਹਾਨੂੰ ਪਤਾ ਹੈਗਾ ਥੋੜਾ ਅਰਲੀ ਮਾਰਨਿੰਗ ਸੀ, ਅੰਧੇਰਾ ਸੀ, ਉਸ ਕਰਕੇ ਫਿਰ
ਗੁੱਡੀ ਲੱਗੀ?
ਕਿੰਨੀਆਂ ਗੋਲੀਆਂ ਚੱਲੀਆਂ ਨੇ?
ਤੇ exchange of fire.
Exact ਕਿੰਨੇ ਵਜੇ ਦੀ ਗੱਲ ਹੈ ਜੀ ਸਵੇਰੇ?
ਐਗਜ਼ੈਕਟ ਦੇਖੋ ਜੀ, ਇਹਦੇ ਚ ਕੋਈ ਸਪੈਸੀਫਿਕ ਨਹੀਂ ਹੈ ਸਾਡੇ ਚ।
ਸਰ, ਇਹਨੇ ਪੁਲਿਸ ਤੇ ਫਾਇਰ ਕਿੰਨੇ ਕੀਤੇ ਤੇ ਆਪਣੇ ਇਹਨੇ ਕੰਮ ਤੇ ਇੱਥੇ
ਦੇਖੋ ਜੀ, ਪੁਲਿਸ ਤੇ ਫਾਇਰ ਹੋ ਗਿਆ।
ਤੁਸੀਂ ਕਿੰਨੇ ਕਰਨੇ?
ਇਹਨੇ ਫਾਇਰਿੰਗ ਕੀਤੀ।
ਚਲੋ।